ਮੈਨੂੰ ਪਤਾ ਹੀ ਨਹੀਂ ਕਿ ਇੱਕਦਮ ਇੰਨਾ ਗੁੱਸਾ ਆਇਆ ਕਿ ਮੈਂ ਇੰਨਾ ਟ੍ਰਿਗਰ ਹੋ ਗਈ ਕਿ ਮੈਂ ਇਹ ਵੀ ਨਹੀਂ ਦੇਖਿਆ ਕਿ ਮੈਂ ਆਪਣੀ ਮਾਂ ਨਾਲ ਸ਼ਾਇਦ ਗੱਲ ਕਰ ਰਹੀ ਹਾਂ। ਬਾਅਦ ਚ ਮੈਨੂੰ ਅਫਸੋਸ ਵੀ ਹੋਇਆ ਇਸ ਚੀਜ਼ ਦਾ। ਮੇਰਾ ਇੱਕਦਮ ਜਵਾਬ ਇਹ ਸੀਗਾ, ਮੈਂ ਕਿਹਾ ਤੁਹਾਡੀ ਜ਼ਿੰਦਗੀ 'ਚ ਇੰਨੀ ਗਰੀਬੀ ਆ ਗਈ ਹੈ ਕਿ ਤੁਹਾਨੂੰ ਭਾਂਡੇ ਜਾਂ ਇਹ ਚੀਜ਼ ਵੇਚਣ ਦੀ ਜ਼ਰੂਰਤ ਪੈ ਗਈ ਹੈ।
ਵੇਚਣੀ
ਜ਼ਰੂਰਤ ਕੀ ਹੈ ਇਸ ਚੀਜ਼ ਨੂੰ ਵੇਚਣ ਦੀ?
ਬੱਚਿਆਂ ਨੂੰ ਜਦੋਂ ਤੁਸੀਂ ਕਹਿੰਦੇ ਨਾ ਯਾਦ ਕਰ ਲੈ, ਇੰਨੇ ਨੰਬਰ ਦੀ ਤੇ ਲੈਟਰ ਆਉਣੀ ਹੈ, ਕਹਿੰਦੇ ਲਿਖਦਾ ਕੌਣ ਹੈ ਲੈਟਰ?
ਹੂੰ। ਉਸ ਦੇ ਵਿੱਚ ਇੱਕ ਪਟਾਰੀ ਪਈ ਹੈ ਔਰ ਉਹ ਪਟਾਰੀ ਸਾਰੀ ਚਿੱਠੀਆਂ ਨਾਲ ਭਰੀ ਹੁੰਦੀ ਸੀ, ਪੁਰਾਣੀਆਂ ਤਸਵੀਰਾਂ ਨਾਲ ਭਰੀ ਹੁੰਦੀ ਸੀਗੀ।
ਭਰੀ ਕੋਈ ਤੁਸੀਂ ਲਾ ਲਓ ਦੋ ਹਜ਼ਾਰ ਪੰਜ ਦੀ ਗੱਲ ਹੈ, ਉਹਨੇ ਨਾ ਬੱਚੀ ਨੇ ਮੈਨੂੰ ਪੈਨ ਦਿੱਤਾ, ਉਹ ਨਾ ਲੱਕੜ ਦਾ ਪੈਨ ਹੈ, ਕਾਗਜ਼ ਦੇ ਉੱਤੇ ਦਸਤਖਤ ਹੋਏ ਜਾਂ ਉਹਨਾਂ ਦੀ ਰਾਈਟਿੰਗ ਆ, ਉਹ ਸਾਂਭ ਲਈ ਦੀ ਹੈ।
ਹੂੰ। ਹੂੰ। ਹੂੰ, ਹੂੰ। ਬਿਲਕੁਲ।
ਅੱਜ ਜਿਹੜੇ ਵਿਸ਼ੇ ਤੇ ਅਸੀਂ ਗੱਲ ਕਰਨੀ ਹੈ ਨਾ, ਮੈਂ ਉਹਦੇ ਵਾਸਤੇ ਕਿ ਮੈਂ ਕਿਹੜੇ ਆਪਣੇ ਨਾਲ ਕੋ-ਹੋਸਟ ਨਾਲ ਗੱਲ ਕਰਨੀ ਹੈ ਜਿਹੜੇ ਅਸੀਂ ਆਪਣੇ ਜਜ਼ਬਾਤ ਵੀ ਸਾਂਝੇ ਕਰ ਲਈਏ ਤੇ ਗੱਲਬਾਤ ਵੀ ਕਰ ਲਈਏ ਔਰ ਤੁਹਾਨੂੰ ਵੀ ਲੱਗੇ ਕਿ ਹਾਂ ਇਹ ਸੁਣਨਾ ਵੀ ਹੈ। ਤੇ ਮੈਨੂੰ ਪੱਕਾ ਯਕੀਨ ਹੈ ਕਿ ਜਦੋਂ ਤੁਸੀਂ ਸੁਣ ਲਿਆ ਨਾ, ਤੁਸੀਂ ਉੱਠ ਕੇ ਸ਼ੁਰੂ ਹੋ ਜਾਣਾ, ਆਪਣੀ ਉਹ ਪੁਰਾਣੀ ਅਲਮਾਰੀ ਖੋਲ੍ਹਣੀ ਹੈ, ਤੁਸੀਂ ਕੋਈ ਆਪਣਾ ਸੰਦੂਕ ਖੋਲ੍ਹਣਾ ਹੈ, ਕੋਈ ਬੈਗ ਖੋਲ੍ਹਣਾ ਹੈ, ਕੋਈ ਕਾਪੀ ਵੇਖਣੀ ਹੈ ਕਿ ਇਹ ਮੇਰੀ ਕਿੰਨੀ ਕੁ ਪੁਰਾਣੀ ਹੈ। ਥੋੜ੍ਹਾ ਤਾਂ ਤੁਸੀਂ ਸਮਝ ਹੀ ਗਏ ਹੋਵੋਗੇ। ਪਹਿਲਾਂ ਮੈਂ ਤਾਰੁਫ਼ ਕਰਾ ਲਵਾਂ ਕਿ ਅੱਜ ਮੇਰੇ ਨਾਲ ਜਿਹੜੇ ਮੇਰੇ ਕੋ-ਹੋਸਟ ਹੈ ਉਹ ਹੈ ਡਾਕਟਰ ਪ੍ਰਿਆ। ਤੇ ਇਹ ਤੇ ਮੈਂ ਅਸੀਂ ਅਕਸਰ ਇਹ ਗੱਲਾਂ ਕਰਦੇ ਹਾਂ ਪੁਰਾਣੀਆਂ ਚੀਜ਼ਾਂ ਦੀ, ਔਰ ਕਈ ਵਾਰੀ ਗੱਲ ਇੱਥੋਂ ਤੱਕ ਪਹੁੰਚ ਜਾਂਦੀ ਹੈ ਵੀ ਨਹੀਂ, ਪੁਰਾਣੀਆਂ ਚੀਜ਼ਾਂ ਜਿਹੜੀਆਂ ਨੇ ਨਾ ਉਹ ਟਾਈਮ ਦੇ ਨਾਲ ਡਿਸਪੋਜ਼ ਆਫ ਕਰ ਦਿਓ। ਤੇ ਕਈ ਵਾਰੀ ਇੰਨੇ ਜਜ਼ਬਾਤੀ ਹੋ ਜੀਦਾ ਵੀ ਨਹੀਂ ਨਹੀਂ ਇਹ ਤੇ ਰੱਖਣੀ ਹੈ ਭਾਈ, ਸਾਡੇ ਬੱਚਿਆਂ ਨੂੰ ਕਿਵੇਂ ਪਤਾ ਲੱਗੇਗਾ ਇਹਨਾਂ ਚੀਜ਼ਾਂ ਦਾ, ਜੇ ਅਸੀਂ ਛੱਡ ਦਿੱਤੀਆਂ ਤੇ ਬੱਚਿਆਂ ਤੱਕ ਕਿਵੇਂ ਪਹੁੰਚਣਗੀਆਂ। ਤੇ ਇਸੇ ਤਰ੍ਹਾਂ ਕਈ ਮੇਰਾ ਖਿਆਲ ਪ੍ਰਿਆ ਜੀ ਕਰਦੇ ਹੋਣੇ ਆ ਕਿ ਸਾਡਾ ਤੇ ਸੱਭਿਆਚਾਰ ਹੀ ਇਹਨਾਂ ਚੀਜ਼ਾਂ ਦੇ ਨਾਲ ਜੁੜਿਆ ਹੋਇਆ ਤੇ ਇਹ ਸਾਨੂੰ ਚਾਹੀਦੀਆਂ ਨੇ।
ਹੂੰ।
ਕਿ ਇਹ ਕਹਿ ਲਓ ਕਿ ਪੁਸ਼ਤ ਦਰ ਪੁਸ਼ਤ ਤੋਂ ਜਿਹੜੀ ਇੱਕ ਮਾਲਾ ਪਰੋਈ ਜਾਂਦੀ ਆ, ਉਹ ਪੁਰਾਣੀਆਂ ਚੀਜ਼ਾਂ ਜਿਹੜੀਆਂ ਉਹਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰਦੀਆਂ ਨੇ।
ਹੂੰ। ਹੂੰ।
ਮੈਂ ਕਿਤੇ ਪੜ੍ਹਦੀ ਪਈ ਸੀ ਤੇ ਉਹ ਕਹਿੰਦੇ ਕਿ ਪੁਰਾਣੀਆਂ ਚੀਜ਼ਾਂ ਜਿਹੜੀਆਂ ਨੇ ਨਾ ਉਹ ਰੱਖਣੀਆਂ ਨਹੀਂ ਚਾਹੀਦੀਆਂ।
ਹੂੰ।
ਮੈਨੂੰ ਇੱਕਦਮ ਲੱਗਾ ਕਿ ਰੱਖਣੀਆਂ ਨਹੀਂ ਚਾਹੀਦੀਆਂ, ਕਿਉਂ ਨਹੀਂ ਰੱਖਣੀਆਂ ਚਾਹੀਦੀਆਂ? ਅੱਛਾ, ਉੱਥੇ ਇਹ ਕਿਹਾ ਗਿਆ ਕਿ ਤੁਸੀਂ ਸਾਇੰਸ ਤਰੱਕੀ ਕਰ ਰਹੀ ਹੈ, ਤੁਸੀਂ ਤਰੱਕੀ ਵੱਲ ਤੁਰ ਰਹੇ ਹੋ, ਜਦੋਂ ਤੁਸੀਂ ਤਰੱਕੀ ਕਰ ਰਹੇ ਹੋ ਤੁਸੀਂ ਉਮਰ 'ਚ ਵੀ ਵੱਧਦੇ ਜਾ ਰਹੇ ਹੋ, ਤੇ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਨਾ ਉਹ ਚਾਹੇ ਚੰਗੀਆਂ ਯਾਦਾਂ ਚਾਹੇ ਮਾੜੀਆਂ ਯਾਦਾਂ, ਉਹ ਯਾਦਾਂ ਦੇ ਨਾਲ ਤੁਸੀਂ ਨੋਸਟੈਲਜਿਕ ਹੋ ਜਾਂਦੇ ਹੋ, ਬੜੇ ਜਜ਼ਬਾਤੀ, ਤੇ ਫਿਰ ਅੱਖਾਂ 'ਚ ਅੱਥਰੂ ਆ ਜਾਂਦੇ ਆ, ਤੁਸੀਂ ਉਦਾਸ ਹੋ ਜਾਂਦੇ ਹੋ।
ਹੂੰ। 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 ਹੂੰ।
ਇਸ ਕਰਕੇ ਦੇ ਦਿਓ ਪੁਰਾਣੀਆਂ ਚੀਜ਼ਾਂ।
ਹੂੰ।
ਤੁਹਾਨੂੰ ਕੀ ਲੱਗਦਾ?
ਤੁਸੀਂ ਨਾ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਕਿ ਵੀ ਅਸੀਂ ਆਪਣੀ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਉਸ ਨੂੰ ਦੱਸਣਾ।
ਜੀ।
ਮੈਨੂੰ ਲੱਗਦਾ ਕਿ ਮੈਂ ਸ਼ਾਇਦ ਉਸ ਸਟੇਜ ਤੇ ਪਰਸਨਲੀ ਨਹੀਂ ਪਹੁੰਚੀ ਹਾਂ, ਜਾਂ ਮੈਂ ਕਹਾਂ ਕਿ ਮੈਂ ਮਤਲਬੀ ਹਾਂ ਆਪਣੇ ਇਮੋਸ਼ਨਸ ਨੂੰ ਲੈ ਕੇ।
ਹੂੰ
ਔਰ ਜਿੱਥੇ ਤੱਕ ਕੋਈ ਚੀਜ਼ ਸਾਂਭ ਕੇ ਰੱਖਣ ਦਾ ਦਾ ਕਾਰਨ ਹੈ, ਮੈਨੂੰ ਲੱਗਦਾ ਉਹ ਸ਼ਾਇਦ ਹੋ ਸਕਦਾ ਹੈ ਕਿ ਮੈਂ ਉਹ ਚੀਜ਼ ਸਾਂਭ ਕੇ ਨਾ ਰੱਖਾਂ ਜਿਹੜੀ ਮੇਰੇ ਨਾਲ ਹੀ ਸਿਰਫ ਜੁੜੀ ਹੋਈ ਹੈ।
ਅੱਛਾ,
ਮੈਨੂੰ ਲੱਗਦਾ ਸਾਨੂੰ ਇੱਕ ਵਾਰੀ ਨਜ਼ਰ ਮਾਰਨ ਦੀ ਜੋ ਜ਼ਰੂਰਤ ਹੈ ਕਿ ਅਸੀਂ ਸ਼ਾਇਦ ਉਹ ਚੀਜ਼ਾਂ ਸਾਂਭ ਕੇ ਰੱਖਦੇ ਹਾਂ ਜਿਹਦੇ ਨਾਲ ਸਾਡਾ ਕੋਈ ਹੋਰ ਸੰਬੰਧ ਜੁੜਿਆ ਹੋਇਆ, ਕੋਈ ਹੋਰ ਸ਼ਖਸ ਜੁੜਿਆ ਹੋਇਆ, ਹੈ ਨਾ?
ਬਿਲਕੁਲ ਸਹੀ ਗੱਲ ਆਖੀ।
ਪਰ ਕਈ ਵਾਰੀ ਇੰਡੀਵਿਜੂਅਲ ਲੈਵਲ ਤੇ ਹੀ ਉਹ ਚੀਜ਼ ਹੁੰਦੀ ਹੈ, ਹੋ ਸਕਦਾ ਉਹ ਕੋਈ ਪੈਨ ਹੋਵੇ, ਪਰ ਉਹ ਪੈਨ ਮੈਂ ਇਸਤੇਮਾਲ ਕੀਤਾ ਔਰ ਉਹ <clears throat> ਜਿਹੜਾ ਹੈ ਉਹ ਕੰਜ਼ਿਊਮ ਹੋ ਗਿਆ ਪੂਰੀ ਤਰ੍ਹਾਂ, ਔਰ ਇਸੇ ਤਰ੍ਹਾਂ ਉਸ ਨੂੰ ਮੈਂ ਡਸਟਬਿਨ ਵਿੱਚ ਸੁੱਟ ਦਿੱਤਾ।
ਹੂੰ ਹੂੰ ਬਿਲਕੁਲ। ਤੁਸੀਂ ਇਹ ਜਿਹੜੀ ਗੱਲ ਕੀਤੀ ਪੈਨ ਦੀ ਨਾ, ਮੈਨੂੰ ਮੇਰੇ ਕੋਲ ਇੱਕ ਪੈਨ ਹੈ ਬਈ, ਅ ਕੋਈ ਤੁਸੀਂ ਲਾ ਲਓ ਦੋ ਹਜ਼ਾਰ ਪੰਜ ਦੀ ਗੱਲ ਹੈ, ਤੇ ਉਹ ਮੇਰੇ ਬਸ ਇੱਕ ਸਟੂਡੈਂਟ ਕਿਸੇ ਪਤਾ ਨਹੀਂ ਕਿੱਥੋਂ ਘੁੰਮ ਘੰਮ ਕੇ ਉਹ ਆਏ ਸੀਗੇ, ਤੇ ਉਹਨੇ ਨਾ ਬੱਚੀ ਨੇ ਮੈਨੂੰ ਪੈਨ ਦਿੱਤਾ, ਉਹ ਨਾ ਲੱਕੜ ਦਾ ਪੈਨ ਹੈ, ਔਰ ਉਹ ਮੈਨੂੰ ਫੜਾ ਕੇ ਕਹਿੰਦੀ, ਮੈਮ ਆ ਲਓ, ਤੁਸੀਂ ਜਰਨਲਿਜ਼ਮ ਪੜ੍ਹਾਉਂਦੇ ਹੋ ਨਾ, ਪੱਤਰਕਾਰੀ, ਤੇ ਪੱਤਰਕਾਰ ਨੂੰ ਪੈਨ ਚਾਹੀਦਾ।
ਹੂੰ ਹੂੰ ਹੂੰ
ਮੈਂ ਸੋਚਾਂ ਕੁਛ ਲੈ ਕੇ ਜਾਣਾ, ਮੈਂ ਮੈਨੂੰ ਪੈਨ ਦਿਖਿਆ, ਮੈਂ ਲੈ ਆਂਦਾ।
ਹੂੰ ਹੂੰ
ਉਹ ਮੈਂ ਚਲਾਇਆ ਵੀ ਨਹੀਂ, ਉਹ ਅੱਜ ਤੱਕ ਮੇਰੇ ਕੋਲ ਪਿਆ ਹੋਇਆ।
ਹੂੰ ਹੂੰ
ਉਹ ਜਿਹੜੀ ਤੁਸੀਂ ਗੱਲ ਕਹੀ ਨਾ ਕਿ ਸਿਰਫ ਮੇਰੇ ਨਾਲ ਹੀ ਸੰਬੰਧ ਨਹੀਂ ਹੈ, ਸ਼ਾਇਦ ਜਦੋਂ ਮੈਂ ਉਹ ਦਰਾਜ ਖੋਲ੍ਹਦੀ ਹਾਂ ਨਾ ਤੇ ਮੈਨੂੰ ਉਹ ਯਾਦ ਆ ਜਾਂਦੀ ਆ।
ਉਹ ਯਾਦ ਆਉਂਦੀ ਹੈ। ਉਹਦੇ ਨਾਲ ਜਿਹੜਾ ਸਾਡਾ ਲਿੰਕ ਹੈ ਨਾ, ਉਹ ਮੇ- ਮੇਰੇ ਖਿਆਲ ਨਾਲ ਸ਼ਾਇਦ ਉਸ ਚੀਜ਼ ਦੇ ਨਾਲ ਨਹੀਂ ਹੈ, ਉਸ ਚੀਜ਼ ਦੇ ਜ਼ਰੀਏ ਜਿਹੜਾ ਦੂਸਰਾ ਸ਼ਖਸ ਹੈ ਜਿਸ ਜਿਸ ਤੱਕ ਅਸੀਂ ਸ਼ਾਇਦ ਬਾਰ-ਬਾਰ ਪਹੁੰਚ ਜਾਂਦੇ ਹਾਂ, ਹਨਾ, ਉਹ ਉਹ ਚੀਜ਼ ਜਿਹੜੀ ਹੈ ਉਹ ਮਾਇਨੇ ਰੱਖਦੀ ਹੈ।
ਹਾਂ ਜੀ, ਹਾਂ, ਉਹ ਜੋੜਦੀ ਹੈ।
ਤੇ ਹੋਰ ਇੱਕ ਚੀਜ਼ ਮੈਨੂੰ ਲੱਗਦਾ ਕਿ ਜਿਹੜਾ ਫੈਕਟਰ ਇਸ ਦੇ ਵਿੱਚ ਮਾਇਨੇ ਰੱਖਦਾ ਹੈ ਕਿ ਹੋ ਸਕਦਾ ਹੈ ਜਿਵੇਂ ਮੈਂ ਆਪਣੇ ਫਾਦਰ ਦਾ ਐਗਜ਼ਾਮਪਲ ਲਵਾਂ ਜੋ ਕਿ ਇਸ ਦੁਨੀਆ ਵਿੱਚ ਨਹੀਂ ਨੇ ਹੁਣ, ਕੋਈ ਉਹਨਾਂ ਦੀ ਬਹੁਤ ਲੇਟ ਖਰੀਦੀ ਗਈ ਚੀਜ਼ ਹੋਏਗੀ, ਉਹਦੇ ਨਾਲ ਮੇਰਾ ਓਨਾ ਮੋਹ ਨਹੀਂ ਹੋਏਗਾ, ਪਰ ਉਹ ਚੀਜ਼ ਮੇਰੇ ਬਚਪਨ 'ਚ ਸੀਗੀ, ਉਹਨਾਂ ਦੀ ਸੀਗੀ, ਉਹ ਕੋਟ ਮੈਂ ਹਜੇ ਸ਼ਾਇਦ ਸਾਂਭ ਕੇ ਰੱਖ ਲੂੰਗੀ, ਪਰ ਉਹਨਾਂ ਦੀ ਨਵੀਂ ਪੈਂਟ ਜਿਹੜੀ ਖਰੀਦੀ ਸੀਗੀ ਸ਼ਾਇਦ ਉਹਨਾਂ ਨੇ ਨਾ ਪਾਈ ਹੋਵੇ ਜਾਂ ਮੈਂ ਜ਼ਿਆਦਾ ਨਾ ਦੇਖੀ ਹੋਵੇ, ਮੈਨੂੰ ਲੱਗੇਗਾ ਕਿ ਇਹ ਸ਼ਾਇਦ ਕਿਸੇ ਹੋਰ ਦੇ ਕੰਮ ਆ ਸਕਦੀ ਹੈ, ਉਹ ਮੈਂ ਦੇ ਦੂੰਗੀ, ਪਰ ਉਹ ਜਿਹੜਾ ਬਚਪਨ ਦਾ ਕੋਟ ਹੈ ਉਹ ਨਹੀਂ ਮੈਂ ਅੱਜ ਤੱਕ ਹੱਥ ਲਗਾ ਸਕੀ।
ਹੂੰ ਹੂੰ ਬਿਲਕੁਲ, ਹਾਂ, ਦੇ ਦੇਵਾਂ। ਹੂੰ ਨਹੀਂ ਦੇ ਸਕੇ ਕਿਸੇ ਨੂੰ।
ਹਾਂ।
ਇਸੇ ਤਰ੍ਹਾਂ ਮੈਨੂੰ ਤਾਂ ਕਿ ਵੀ ਇਹ ਲੱਗਦਾ ਹੁੰਦਾ ਕਿ ਮੇਰੇ ਆਪਣੇ ਫਾਦਰ, ਮੇਰੇ ਫਾਦਰ ਵੀ ਦੁਨੀਆ 'ਚ ਨਹੀਂ ਹੈ, ਤੇ ਉਹ ਪਤਾ ਨਹੀਂ ਇੱਕ ਮਤਲਬ ਉਹ ਕਹਿੰਦੇ ਆ ਨਾ ਕਿ ਬਾਪ ਹਮੇਸ਼ਾ ਇੱਕ ਗੱਲ ਕਰਦਾ, ਕਰ ਲੋ ਕਰ ਲੋ ਐਸ਼ ਪਿਓ ਦੇ ਸਿਰ ਤੇ ਕਰ ਲੋ, ਤੇ ਉਹ ਜਿਹੜੀਆਂ ਜੈਕਟ ਕੋਟ ਉਹ ਨਾ ਆਪ ਵੀ ਪਾ ਕੇ ਵੇਖੀ ਦੀਆਂ ਇੱਕ ਵਾਰੀ, ਹਨਾ, ਵੀ ਇਹ ਤੇ ਪਾਪਾ ਦੀਆਂ ਪਾਈਆਂ ਨੇ, ਤੇ ਸ਼ਾਇਦ ਇਸੇ ਤਰੀਕੇ ਯਾਦ ਵੀ ਕਰ ਲਈਦਾ।
ਹੂੰ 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 ਹੂੰ
ਔਰ ਫਿਰ ਤੁਸੀਂ ਇਹ ਵੇਖੋ ਕਿ ਕਾਗਜ਼ ਦੇ ਉੱਤੇ ਦਸਤਖਤ ਹੋਏ ਜਾਂ ਉਹਨਾਂ ਦੀ ਰਾਈਟਿੰਗ ਆ, ਉਹ ਸਾਂਭ ਲਈ ਦੀ ਹੈ।
ਹੂੰ ਹੂੰ ਬਿਲਕੁਲ।
ਮੇਰੇ ਕੋਲ ਇੱਕ ਬਹੁਤ ਪੁਰਾਣੀ ਚਿੱਠੀ ਪਈ ਹੈ ਮੇਰੇ ਬ੍ਰਦਰ ਦੀ, ਉਹ ਰਾਈਟਿੰਗ ਆ ਤੇ ਉਹ ਸਾਂਭੀ ਹੈ ਕਿ ਬੜੀ ਨੀਟ ਰਾਈਟਿੰਗ ਆ, ਇਹ ਸਾਂਭ ਕੇ ਰੱਖਣੀ ਹੈ।
ਹੂੰ ਹੂੰ
ਇੱਕ ਮੇਰੇ ਮੇਰੇ ਤੋਂ ਕਾਫੀ ਵੱਡੇ ਮੇਰੇ ਕਜ਼ਨ ਦੀ ਚਿੱਠੀ ਹੈ ਮੇਰੇ ਕੋਲ ਪਈ ਹੋਈ ਆਈ, ਮੇਰੇ ਤਾਇਆ ਜੀ ਦੇ ਬੇਟੇ ਦੀ।
ਹੂੰ
ਪ੍ਰਿਆ ਜੀ, ਇੰਨੀ ਖੂਬਸੂਰਤ ਰਾਈਟਿੰਗ ਹੈ ਨਾ, ਔਰ ਉਹ ਸਿਰਫ ਇੱਕ ਸੋਹਣੀ ਰਾਈਟਿੰਗ ਕਰਕੇ ਮੈਂ ਸੰਭਾਲ ਕੇ ਰੱਖੀ ਹੈ।
ਹੂੰ ਹੂੰ
ਤੇ ਫਿਰ ਮੈਂ ਸੋਚਦੀ ਹੁੰਦੀ ਹਾਂ ਕਿ ਚਿੱਠੀਆਂ ਦਾ ਤੇ ਦੌਰ ਹੀ ਮੁੱਕ ਗਿਆ।
ਹੂੰ
ਇਹ ਚਿੱਠੀਆਂ ਜਿਹੜੀਆਂ ਨੇ ਇਹ ਤੇ ਨਿਸ਼ਾਨੀਆਂ ਨੇ ਨਾਲੇ ਤੇ ਆਪਣਿਆਂ ਦੀਆਂ ਨੇ।
ਹਾਂ, ਹੁਣ ਤਾਂ ਜੀ, ਹੁਣ ਤਾਂ ਉਹ ਐਗਜ਼ਾਮੀਨੇਸ਼ਨ ਦੇ ਵਿੱਚ ਸਿਰਫ ਚਿੱਠੀਆਂ ਲਿਖੀਆਂ ਜਾਂਦੀਆਂ ਨੇ ਜਿੱਦਾਂ ਜਿਹਦੇ ਨੰਬਰ ਹੁੰਦੇ ਨੇ, ਔਰ ਉਹ ਨੰਬਰ ਵੀ ਜਿਹੜੇ ਆ ਉਹ ਫਾਰਮੈਟ ਦੇ ਜ਼ਿਆਦਾ ਮਿਲਦੇ ਨੇ ਤੇ ਉਹਦੇ ਕੰਟੈਂਟ ਦੇ ਘੱਟ ਦੇ ਮਿਲਦੇ।
ਕੰਟੈਂਟ ਦੇ ਮਿਲਦੇ ਨੇ।
ਹਾਂ।
ਤੇ ਤੁਸੀਂ ਗੱਲ ਜਿਹੜੀ ਆਖੀ ਹੈ ਨਾ, ਇਹ ਤਾਂ ਬੱਚਿਆਂ ਨੂੰ ਜਦੋਂ ਤੁਸੀਂ ਕਹਿੰਦੇ ਨਾ ਯਾਦ ਕਰ ਲੈ ਇੰਨੇ ਨੰਬਰ ਦੀ ਤੇ ਲੈਟਰ ਆਉਣੀ, ਉਹ ਕਹਿੰਦੇ ਲਿਖਦਾ ਕੌਣ ਹੈ ਲੈਟਰ?
ਹੂੰ ਹੂੰ ਸਾਡੇ ਘਰ ਇੱਕ ਜਿਵੇਂ ਕਮਰਾ, ਸਾਡਾ ਘਰ ਬੜਾ ਪੁਰਾਣਾ ਹੈ, ਸੰਨ ਸੰਤਾਲੀ 'ਚ ਬਣਿਆ, ਤੇ ਉਸ ਦੇ ਵਿੱਚ ਕੀ ਹੈ ਕਿ ਇੱਕ ਬੈੱਡਰੂਮ ਹੈ ਵੱਡਾ ਸਾਰਾ, ਚਾਰੋਂ ਵਿਹੜੇ ਵਾਲਾ ਘਰ ਹੈ ਤੇ ਚਾਰੋਂ ਚਾਰ ਤਿੰਨ ਪਾਸੇ ਵੱਡੇ ਕਮਰੇ ਨੇ ਜਿਹੜੇ ਕਿ ਬੈੱਡਰੂਮਸ ਨੇ, ਤੇ ਦੋਵਾਂ ਪਾਸੇ ਜਿਹੜੇ ਨੇ ਜਿਹਨੂੰ ਆਪਾਂ ਪਿਛਲੇ ਕਮਰੇ ਕਹਿੰਦੇ ਆ, ਜਿਹੜੇ ਕਿ ਐਜ਼ ਅ ਸਟੋਰ ਫੀਮੇਲ ਦੀਆਂ ਚੀਜ਼ਾਂ ਰੱਖਣ ਨੂੰ ਜਾਂ ਚੀਜ਼ਾਂ ਇਹ ਅਲੱਗ ਸੰਦੂਕ ਵਗੈਰਾ ਰੱਖਣ ਨੂੰ ਕੰਮ ਆਉਂਦੇ, ਉਹ ਹੈ।
ਹੂੰ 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 ਹਾਂ, ਬਿਲਕੁਲ। ਹੂੰ ਬਿਲਕੁਲ ਬਿਲਕੁਲ। ਹਾਂ,
ਉਸ ਦੇ ਵਿੱਚ ਇੱਕ ਪਟਾਰੀ ਪਈ ਹੈ ਔਰ ਉਹ ਪਟਾਰੀ ਸਾਰੀ ਚਿੱਠੀਆਂ ਨਾਲ ਭਰੀ ਹੁੰਦੀ ਸੀ, ਪੁਰਾਣੀਆਂ ਤਸਵੀਰਾਂ ਨਾਲ ਭਰੀ ਹੁੰਦੀ ਸੀਗੀ।
ਭਰੀ,
ਉਹ ਅਸੀਂ ਹਜੇ ਵੀ ਸਾਂਭ ਕੇ ਰੱਖੀ ਹੈ, ਪਰ ਇਹ ਹੈ ਦਿੱਕਤ ਆਉਂਦੀ ਕਿ ਉਸ ਦੀ ਸਾਫ਼ ਸਫਾਈ ਜਿਹੜੀ ਹੈ ਉਹ ਚੀਜ਼ ਉਹ ਬਹੁਤ ਮੰਗ ਮੰਗਦੀ ਹੈ।
ਬਿਲਕੁਲ।
ਇੱਦਾਂ ਦੀਆਂ ਚੀਜ਼ਾਂ ਅਸੀਂ ਸਾਂਭ ਕੇ ਰੱਖੀਆਂ। ਔਰ ਮੇਰੇ ਹੁਣੇ ਗੱਲ ਕਰਦੇ ਕਰਦੇ ਇੱਕ ਚੀਜ਼ ਜ਼ਿਹਨ ਦੇ ਵਿੱਚ ਆਈ ਕਿ ਅਸੀਂ ਬਹੁਤ ਸਾਰੇ ਸ਼ਖਸ ਦੇਖੇ ਨਹੀਂ ਹੁੰਦੇ। ਸਾਡੀ ਜਿਵੇਂ ਮੈਂ ਸ਼ਾਇਦ ਆਪਣੇ ਗ੍ਰੈਂਡਫਾਦਰ ਜਿਵੇਂ ਨਹੀਂ ਦੇਖੇ ਹਨਾ, ਜਾਂ ਆਪਣੇ ਗ੍ਰੈਂਡਫਾਦਰ ਦੀ ਮਾਸੀ ਨਹੀਂ ਮੈਂ ਵੇਖੀ, ਪਰ ਉਹਨਾਂ ਦੀਆਂ ਚੀਜ਼ਾਂ ਸਾਡੇ ਘਰ ਪਰ ਪਈਆਂ ਹੋਈਆਂ ਨੇ।
ਹਾਂ, ਨਹੀਂ ਦੇਖੇ ਜੀ, ਪਈਆਂ ਨੇ।
ਆਪਣੀ ਭੂਆ ਜਿਹੜੀਆਂ ਆਉਂਦੀਆਂ ਸੀ ਸਾਡੇ ਘਰ ਗਰਮੀ ਦੀਆਂ ਛੁੱਟੀਆਂ ਦੇ ਵਿੱਚ, ਉਹਨਾਂ ਦੇ ਜ਼ਰੀਏ ਅਸੀਂ ਕਿੱਸੇ ਸੁਣੇ ਨੇ ਉਹ ਚੀਜ਼ਾਂ ਨਾਲ ਜੁੜੀਆਂ ਹੋਈਆਂ ਦੇ, ਤੇ ਇਸ ਕਰਕੇ ਅਸੀਂ ਉਹ ਮਾਸੀ, ਦਾਦੇ ਦੀ ਮਾਸੀ ਕਦੇ ਨਹੀਂ ਦੇਖੀ, ਪਰ ਅਸੀਂ ਇਹ ਮੂੰਹੋਂ ਹਜੇ ਵੀ ਨਿਕਲ ਜਾਂਦਾ, ਨਹੀਂ ਇਹਨੂੰ ਪਈ ਰਹਿਣ ਦਿਓ, ਇਹ ਮਾਸੀ ਦੀ ਪਟਾਰੀ ਹੈ।
ਹੂੰ ਔਰ ਉਹ ਜਿਹੜੀਆਂ ਮੈਨੂੰ ਲੱਗਦੀਆਂ ਨੇ ਕਿ ਉਹ ਸ਼ਕਲਾਂ, ਉਹ ਚਿਹਰੇ, ਉਹ ਤਸਵੀਰਾਂ ਸਾਡੇ ਅਕਸ 'ਚ ਆਪੇ ਗੱਲਾਂ ਨਾਲ ਬਣ ਜਾਂਦੇ ਆ।
ਹੂੰ ਹਾਂ ਹੂੰ ਹਾਂਜੀ।
ਜਿਹੜੀਆਂ ਆਪਾਂ ਗੱਲਾਂ ਕਰ ਰਹੇ ਹਾਂ ਨਾ, ਉਸ ਤੋਂ ਤੇ ਐਂ ਲੱਗਦਾ ਬਈ ਪੁਰਾਣੀਆਂ ਚੀਜ਼ਾਂ ਸਾਂਭਣੀਆਂ ਸਾਡੇ ਲਈ ਜ਼ਰੂਰੀ ਹੈ।
ਹਾਂ, ਪਰ ਹੁਣ ਤੁਸੀਂ ਦੇਖੋ ਕਿ ਅੱਜ ਦਾ ਜਿਹੜਾ ਬਦਲਦਾ ਹੋਇਆ ਦੌਰ ਹੈ, ਉਸ ਦੇ ਵਿੱਚ ਸਭ ਤੋਂ ਵੱਡਾ ਚੈਲੰਜ ਸਾਡੇ ਲਈ ਹੈ ਸਪੇਸ ਦਾ।
ਬਹੁਤ ਵੱਡੀ ਗੱਲ ਆਖੀ, ਔਰ ਤੁਸੀਂ ਬਦਲਦੇ ਦੌਰ ਦੀ ਗੱਲ ਕੀਤੀ ਹੈ। ਬਈ ਆਹ ਮੋਬਾਈਲ ਕੌਣ ਸਾਂਭੇ? ਆਹ ਜਿਹੜੇ ਕੰਪਿਊਟਰ ਐਡੇ ਐਡੇ ਵੱਡੇ ਡੱਬੇ ਆਏ ਸੀਗੇ, ਹੁਣ ਛੋਟੇ, ਫਿਰ ਲੈਪਟਾਪ, ਫਿਰ ਆਈਪੈਡ, ਹਨਾ, ਔਰ ਤੁਹਾਡਾ ਨੋਟਪੈਡ, ਕਈ ਕੁਛ ਆ ਗਿਆ, ਹਨਾ।
ਹੂੰ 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 ਹੂੰ
ਤੇ ਇਹ ਸਾਰੀਆਂ ਚੀਜ਼ਾਂ ਇੰਝ ਲੱਗਦਾ ਵੀ ਇਹ ਮਸ਼ੀਨਾਂ ਜੀਆਂ, ਕਚਰਾ ਜੀਆਂ, ਇਹਨਾਂ ਨੂੰ ਕਿੱਥੇ ਸਾਂਭਣਾ।
ਹੂੰ
ਹੋਰ ਤੇ ਹੋਰ ਜਿਹੜੀਆਂ ਆਪਣੀਆਂ ਟੇਪ ਰਿਕਾਰਡਰ 'ਚ ਕੈਸਟਾਂ ਚੱਲਦੀਆਂ ਸੀ, ਭਾਈ ਸਾਡੇ ਘਰ ਤੇ ਉਹ ਇੰਨੀਆਂ ਪਈਆਂ ਨੇ।
ਹੂੰ ਮੇਰੇ ਕੋਲ ਹਜੇ ਵੀ ਪਈਆਂ।
ਵੀ ਪਈ।
ਸੀਡੀਆਂ ਪਈਆਂ ਨੇ, ਤੇ ਉਹ ਸੋਚੀਦਾ ਵੀ ਇਹਨਾਂ ਦਾ ਕਰਨਾ ਕੀ ਹੈ, ਉਹ ਸਪੇਸ ਵਾਲੀ ਗੱਲ ਨਾ।
ਹੂੰ। ਹਾਂਜੀ। ਹੂੰ।
ਅੱਛਾ, ਉਹ ਰੱਖੀਆਂ ਜ਼ਰੂਰ ਹੈ, ਸ਼ਾਇਦ ਸਾਡਾ ਸਬਜੈਕਟ ਥੋੜਾ ਬਹੁਤ ਇਹਨਾਂ ਦੇ ਨੇੜੇ ਹੈ, ਪਰ ਮੈਨੂੰ ਹਮੇਸ਼ਾ ਉਹ ਫਾਲਤੂ ਲੱਗਦੀਆਂ।
ਹੂੰ। ਹੂੰ। ਹੂੰ।
ਮੈਨੂੰ ਲੱਗਦਾ ਕਿ ਨਹੀਂ, ਸੁਣਨੇ ਤੇ ਗਾਣੇ ਹੀ ਆ, ਤੇ ਗੀਤ ਤੇ ਸਾਰੇ ਸੁਣੇ ਜਾਣੇ ਆ ਪੁਰਾਣੇ।
ਹੂੰ। ਹੂੰ। ਹੂੰ।
ਇਹ ਚੱਲਣ ਵਾਸਤੇ ਇਹਨਾਂ ਨੂੰ ਚਲਾਉਣਾ ਕਿਵੇਂ ਆ ਤੇ ਇਹ ਚੱਲਣੀਆਂ ਕਿਵੇਂ ਆ, ਤੇ ਇਹ ਜਗ੍ਹਾ ਹੀ ਮੱਲ ਕੇ ਪਈਆਂ ਨੇ।
ਹੂੰ। ਹੂੰ।
ਇਹ ਮੈਨੂੰ ਕਈ ਵਾਰੀ ਮੇਰੇ ਦਿਮਾਗ, ਮਤਲਬ ਇਹ ਸਵਾਲੀਆ ਨਿਸ਼ਾਨ ਆ। ਕੋਈ ਮੈਨੂੰ ਕਵੇ, ਘਰ ਚੋਂ ਆਗਿਆ ਦੇ ਦੇਵੇ ਨਾ ਕਿ ਇਹ ਸਾਰਾ ਕੁਝ ਆਪਾਂ ਡਿਸਪੋਜ਼ ਆਫ ਕਰ ਦੇਣਾ, ਤਾਂ ਮੈਂ ਸੱਚੀ ਕਰਦਾ।
ਮੈਨੂੰ ਲੱਗਦਾ ਪਰ ਬਾਅਦ ਚ ਤੁਹਾਨੂੰ ਅਫਸੋਸ ਹੋਏਗਾ ਇਸ ਚੀਜ਼ ਦਾ।
ਮੈਂ ਦੱਸਦੀ ਹਾਂ, ਸਾਡੇ ਨਾ ਫੈਮਿਲੀ 'ਚ ਸਾਡੇ ਰਿਸ਼ਤੇਦਾਰ ਬਾਹਰੋਂ ਆਏ ਸੀਗੇ ਤੇ ਉਹ ਰਿਕਾਰਡ ਖਰੀਦ ਕੇ ਲੈ ਕੇ ਗਏ ਆ ਪੁਰਾਣੇ, ਨਰਿੰਦਰ ਬੀਬਾ ਤੇ ਪੁਰਾਣੇ ਸਿੰਗਰਸ ਦੇ, ਤੇ ਉਹ ਇੱਕ ਇੱਕ ਰਿਕਾਰਡ ਜਿਹੜਾ ਉਹਨਾਂ ਦਾ ਹਜ਼ਾਰਾਂ ਦੇ ਵਿੱਚ ਆਇਆ।
ਹੂੰ। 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 ਹੂੰ।
ਕਾਹਦੇ ਵਾਸਤੇ? ਵੀ ਉਹਨੇ ਉੱਥੋਂ ਚਲਾ ਕੇ ਦੇਖ ਕੇ ਜਿੰਨੇ ਤੋਂ ਲਏ ਆ, ਤੇ ਅਸੀਂ ਅਮਰੀਕਾ ਇਹ ਚਲਾਉਣੇ ਆ, ਸਾਡੇ ਕੋਲ ਇੰਨਾ ਪੁਰਾਣਾ ਹੋਣਾ ਚਾਹੀਦਾ, ਤਾਂ ਉਹ ਲੈ ਕੇ ਗਏ।
ਹੂੰ। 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 ਹੂੰ।
ਔਰ ਮੈਂ ਜਿਹੜੀ ਗੱਲ ਕੀਤੀ ਹੈ, ਮੈਂ ਦਿਲ ਦੀ ਕੀਤੀ ਹੈ।
ਹੂੰ।
ਪਤਾ ਨਹੀਂ ਵੀ ਅਫਸੋਸ ਹੋਏਗਾ ਨਹੀਂ ਹੋਏਗਾ, ਪਰ ਜਿਵੇਂ ਪੁਰਾਣੇ ਟਰੰਕ, ਟਰੰਕ ਦੇ ਉੱਤੇ ਨਾਂ ਲਿਖਿਆ ਹੁੰਦਾ ਸੀਗਾ, ਹਨਾ?
ਹੂੰ। ਜੀ ਜੀ। ਹੂੰ।
ਫਿਰ ਪੇਟੀਆਂ ਪੁਰਾਣੀਆਂ, ਮੇਰੇ ਮਾਂ ਜੀ ਦੀ ਪੇਟੀ, ਇੱਥੋਂ ਤੱਕ ਕਿ ਉਹ ਜਿਹੜੇ ਨਾਲੇ ਜਾਂ ਉਹ ਬੁਣਦੇ ਸੀਗੇ ਨਾ ਦਰੀਆਂ ਘਰ 'ਚ।
ਹੂੰ। ਦੇਖੋ ਕ- ਮੈਂ ਉਹੀ ਕਹਿਣ ਲੱਗੀ ਸੀ, ਖੇਸ ਜਿਹੜੇ ਨੇ ਚੈੱਕ ਵਾਲੇ, ਹਨਾ, ਕਾਲੇ ਨੀਲੇ ਤੇ ਚਿੱਟੇ ਖੇਸ, ਉਹ ਨਹੀਂ ਤੁਹਾਡੇ ਕੋਲ ਸੁੱਟੇ ਜਾਂਦੇ, ਉਹ ਹਜੇ ਵੀ ਬਹੁਤ ਪਏ ਨੇ ਸਾਡੇ ਘਰ, ਹਨਾ।
ਹਾਂ, ਬਿਲਕੁਲ, ਹਾਂ ਹਾਂ, ਚਿੱਟੇ, ਬਈ ਉਹ ਕੰਮ ਵੀ ਬਹੁਤ ਆਉਂਦੇ ਆ।
ਹਾਂ, ਔਰ ਹੋਰ ਵੀ ਇਸ ਤਰ੍ਹਾਂ ਦੀ ਕਈ ਚੀਜ਼ਾਂ। ਥੋੜੇ ਦਿਨ ਪਹਿਲੇ ਕੀ ਹੋਇਆ ਕਿ ਸਾਡੇ ਘਰ ਇੱਕ ਹਮਾਮ ਪਿਆ ਪਿੱਤਲ ਦਾ। ਹਮਾਮ ਇੱਕ ਇਹੋ ਜਿਹੀ ਚੀਜ਼ ਹੁੰਦੀ ਹੈ ਜਿਸ ਦੇ ਵਿੱਚ ਇੱਕ ਪਿੱਤਲ ਦਾ, ਤੁਸੀਂ ਕਹਿ ਲਓ, ਵੱਡੀ ਸਾਰੀ ਸੁਰਾਈ ਹੈ, ਉਹਦੇ ਅੰਦਰ ਇੱਕ ਉਹ ਲੱਗਿਆ ਫਨਲ ਜਿਹਾ ਲੱਗਾ।
ਅੱਛਾ, ਹਾਂ ਹਾਂ, ਹਮ,
ਉਸ ਦੇ ਵਿੱਚ ਪੁਰਾਣੇ ਜ਼ਮਾਨੇ 'ਚ ਪਾਪਾ ਸਾਨੂੰ ਸੁਣਾਉਂਦੇ ਹੁੰਦੇ ਸੀ ਕਿ ਕੋਠੇ ਤੇ ਉਹ ਕੋਲੇ ਪਾ ਦਿੰਦੇ ਸੀ, ਆਸ-ਪਾਸ ਉਹਦੇ ਪਾਣੀ ਹੁੰਦਾ ਸੀਗਾ ਤੇ ਟੂਟੀ ਤੋਂ ਅਸੀਂ ਗਰਮ ਪਾਣੀ ਲੈ ਲੈਂਦੇ ਸੀ।
ਹਾਂ ਹਾਂ, ਫਿਰ ਪਾ ਦਿੰਦੇ ਆ, ਗਰਮ ਪਾਣੀ ਲੈ ਲਓ, ਨਹਾਉਂਦੇ ਸੀਗੇ ਉਸ ਪਾਣੀ ਨਾਲ।
ਜੀ। ਥੋੜੇ ਦਿਨ ਪਹਿਲੇ ਮੇਰੇ ਮਦਰ ਨੇ ਮੈਨੂੰ ਕਿਹਾ, ਦੋ ਤਿੰਨ ਮਹੀਨੇ ਪਹਿਲੇ, ਕਿ ਇਹ ਨਾ ਇਦਾਂ ਕਰੀਂ ਤੂੰ ਇੱਕ ਦਿਨ, ਹੁਣ ਜੋ ਤੂੰ ਭਾਂਡਿਆਂ ਵਾਲੇ ਬਾਜ਼ਾਰ ਗਈ ਨਾ, ਇਹ ਹਮਾਮ ਲੈ ਜੀਂ ਤੇ ਇਹਨੂੰ ਵੇਚ ਦੇ। ਮੈਨੂੰ ਪਤਾ ਹੀ ਨਹੀਂ ਕਿ ਇੱਕਦਮ ਇੰਨਾ ਗੁੱਸਾ ਆਇਆ ਕਿ ਮੈਂ ਇੰਨਾ ਟ੍ਰਿਗਰ ਹੋ ਗਈ ਕਿ ਮੈਂ ਇਹ ਵੀ ਨਹੀਂ ਦੇਖਿਆ ਕਿ ਮੈਂ ਆਪਣੀ ਮਾਂ ਨਾਲ ਸ਼ਾਇਦ ਗੱਲ ਕਰ ਰਹੀ ਹਾਂ।
ਹਾਏ,
ਬਾਅਦ ਚ ਮੈਨੂੰ ਅਫਸੋਸ ਵੀ ਹੋਇਆ ਇਸ ਚੀਜ਼ ਦਾ। ਮੇਰਾ ਇੱਕਦਮ ਜਵਾਬ ਇਹ ਸੀਗਾ, ਮੈਂ ਕਿਹਾ ਤੁਹਾਡੀ ਜ਼ਿੰਦਗੀ 'ਚ ਇੰਨੀ ਗਰੀਬੀ ਆ ਗਈ ਹੈ ਕਿ ਤੁਹਾਨੂੰ ਭਾਂਡੇ ਜਾਂ ਇਹ ਚੀਜ਼ ਵੇਚਣ ਦੀ ਜ਼ਰੂਰਤ ਪੈ ਗਈ ਹੈ?
ਵੇਚਣੀ।
ਤੁਹਾਨੂੰ ਪੈਸੇ ਚਾਹੀਦੇ ਤਾਂ ਮੈਨੂੰ ਦਿਓ। ਮੈਂ ਕਿਹਾ ਤੁਸੀਂ ਸੋਚ ਵੀ, ਮਤਲਬ ਜ਼ਰੂਰਤ ਕੀ ਹੈ ਇਸ ਚੀਜ਼ ਨੂੰ ਵੇਚਣ ਦੀ?
ਉਹ ਤੁਹਾਡਾ ਜਿਹੜਾ ਇਹ ਜਜ਼ਬਾਤ ਆ ਨਾ, emotional ਅਟੈਚਮੈਂਟ ਆ, ਉਹ ਟ੍ਰਿਗਰ ਹੋ ਗਈ ਤੁਹਾਡੀ, ਤਾਂ ਕਰਕੇ ਆ।
ਹੂੰ। ਹੂੰ ਹੂੰ ਬਿਲਕੁਲ, ਮੈਂ ਉਹੀ ਕਹਿ ਰਹੀ ਹਾਂ।
ਔਰ ਤੁਸੀਂ ਦੇਖੋ, ਅਸੀਂ ਪੁਰਾਣੀਆਂ ਅਖਬਾਰਾਂ ਕਿਵੇਂ ਵੇਚਦੇ ਆ, ਪੁਰਾਣੀਆਂ ਕਾਪੀਆਂ ਬੱਚਿਆਂ ਦੀਆਂ ਜਿਹੜੀਆਂ ਨੇ, ਹਨਾ?
ਹੂੰ। ਹੂੰ। ਅੱਛਾ, ਪੁਰਾਣੀਆਂ ਅਖਬਾਰਾਂ ਤੋਂ ਮੈਨੂੰ ਜਿਵੇਂ ਯਾਦ ਆਇਆ ਕਿ ਹੁਣ ਸਾਰੇ ਮੈਨੂੰ ਪਲੀਜ਼ ਜੱਜ ਮਤ ਕਰਨਾ, ਵੈਸੇ ਮੈਂ ਬੜੀ ਸਫਾਈ ਪਸੰਦ ਹੈ, ਬੜੀ ਆਰਗੇਨਾਈਜ਼ਡ ਹੈ।
ਹਾਂ।
ਮੈਂ ਆਪਣੀ ਹੁਣੇ ਪਿਛਲੇ ਹਫਤੇ ਅਲਮਾਰੀ ਸਾਫ਼ ਕੀਤੀ ਔਰ ਕੱਪੜਿਆਂ ਵਾਲੀ ਅਲਮਾਰੀ 'ਚੋਂ ਮੈਂ ਅਖਬਾਰਾਂ ਕੱਢੀਆਂ ਤੇ ਉਹ ਜਿਹੜੀਆਂ ਅਖਬਾਰਾਂ ਪੀਲੀਆਂ ਹੋ ਗਈਆਂ ਹੁੰਦੀਆਂ ਨਾ, ਉਹੀ ਰੰਗ ਵੀ ਬਦਲੇ ਹੁੰਦੇ, ਤੇ ਤੁਸੀਂ ਤਰੀਕ ਦੇਖਦੇ ਹੋ ਵੀ ਇਹ ਦੋ ਹਜ਼ਾਰ ਪੰਦਰਾਂ ਦੀ ਅਖਬਾਰ ਹੈ, ਮਤਲਬ ਮੈਂ ਇੰਨੀ ਪੁਰਾਣੀ ਹੋ ਗਈ ਕਿ ਮੈਂ ਅਲਮਾਰੀ 'ਚ ਅਖਬਾਰ ਨਹੀਂ ਬਦਲੀ।
ਰੰਗ ਬਦਲ
ਪਰ ਉਹਨਾਂ ਦੇ ਨਜ਼ਰ ਮਾਰਦੇ ਹੋ ਤੁਸੀਂ ਥੋੜੀ ਦੇਰ ਰੁਕ ਕੇ ਔਰ ਤੁਸੀਂ ਖਬਰਾਂ ਦੇਖਦੇ ਹੋ ਕਿ ਉਹਨਾਂ ਮਹੀਨਿਆਂ 'ਚ, ਉਹਨਾਂ ਦਹਾਕਿਆਂ 'ਚ ਜਾਂ ਸਾਲਾਂ 'ਚ ਕੀ ਕੀ ਚੀਜ਼ ਵਾਪਰ ਰਹੀ ਸੀਗੀ।
ਇਹ ਮੈਂ ਵੀ ਇਸ ਤਰ੍ਹਾਂ ਰੱਖੀਆਂ ਹੁੰਦੀਆਂ, ਫਿਰ ਮੈਨੂੰ ਬਹੁਤ ਵੱਡਾ ਜਿਗਰਾ ਕਰਕੇ ਰੱਖ ਲਈਦੀਆਂ ਕਿ ਕਿਤੇ ਲੋੜ ਪੈ ਗਈ ਪੜ੍ਹਨਾ ਹੈ, ਹਨਾ। ਪਰ ਫਿਰ ਮੈਂ ਉਹੀ ਬਹੁਤ ਵੱਡਾ ਜਿਗਰਾ ਕਰਕੇ ਉਹ ਕੱਢ ਦੇਈਦੀਆਂ ਨੇ ਕਿ ਨਹੀਂ, ਹੁਣ ਸਾਡੇ ਕੋਲ ਸੋਸ਼ਲ ਮੀਡੀਆ ਹੈ, ਉਹਦੇ ਉੱਤੇ ਸਾਨੂੰ ਨੈੱਟ ਤੋਂ ਕਿਤੇ ਨਾ ਕਿਤੇ ਕੁਝ ਨਾ ਕੁਝ ਲੱਭ
ਕਿਤਾਬਾਂ ਵੀ ਇਕੱਠੀਆਂ ਕਰਨ ਦਾ ਬਹੁਤ ਸ਼ੌਕ ਹੁੰਦਾ ਹੈ। ਹੁਣ ਫਿਰ ਮੈਂ ਇਹ ਕੀਤਾ ਕਿ ਮੈਂ ਥੋੜੀ ਦੇਰ ਪਹਿਲੇ ਤੁਸੀਂ ਦੇਖਿਆ WhatsApp ਤੇ ਮੈਂ ਸਟੇਟਸ ਪਾਇਆ ਉਹ ਸਾਰੀਆਂ ਕਿਤਾਬਾਂ ਦਾ ਜਿਹੜਾ ਮੈਨੂੰ ਲੱਗਿਆ ਕਿ ਹਾਂ ਇਹ ਮੈਂ ਮਤਲਬ ਥੋੜਾ ਜਿਵੇਂ ਤੁਸੀਂ ਕਿਹਾ ਨਾ ਜਿਗਰਾ ਕਰਕੇ ਮੈਂ ਕਿਸੇ ਐਸੇ ਇਨਸਾਨ ਨੂੰ ਦੇ ਸਕਦੀ ਹਾਂ ਜਿਹੜਾ ਕਿ ਇਹਨਾਂ ਦਾ ਖਿਆਲ ਰੱਖੇ।
ਮੈਨੂੰ ਯਾਦ ਹੈ
ਤੇ ਉਹ ਕਾਫੀ ਜਿਹੜੇ ਲੋਕ ਨੇ ਉਹਨਾਂ ਨੇ ਉਹਨਾਂ ਨੂੰ ਐਕਸੈਪਟ ਕੀਤਾ ਔਰ ਲੈ ਕੇ ਗਏ ਮੇਰੇ ਕੋਲ ਕਿ ਇਹ ਕਿਤਾਬ ਮੈਨੂੰ ਦੇ ਦਿਓ ਤੁਸੀਂ।
ਮੈਂ ਦੱਸਦੀ ਹਾਂ, ਸੀ ਨਾ ਛੋਟੇ ਹੁੰਦੇ ਆਦਤ ਹੁੰਦੀ ਘਰ ਘਰ ਖੇਡਣ ਦੀ, ਤੇ ਇੱਕ ਨਾ ਪੁਰਾਣੇ ਸਮਿਆਂ 'ਚੋਂ ਮਾਰਬਲ ਦੀ ਸਿੱਲ ਜੀ ਬਣਾ ਕੇ ਲਾਉਂਦੇ ਹੁੰਦੇ ਸੀਗੇ, ਤੇ ਜਿਹੜੇ ਘਰ 'ਚ ਸਾਡਾ ਬਚਪਨ ਬੀਤਿਆ ਉਹ ਸਿੱਲ ਸੀ ਮੇਰੇ ਦਾਦਾ ਜੀ ਦੇ ਨਾਂ ਦੀ, ਤੇ ਉਹਦੇ ਉੱਤੇ ਲਿਖਿਆ ਨਾਂ ਲਿਖ ਕੇ ਬਕਾਇਦਾ ਥੱਲੇ ਅਗਸਤ ਉੱਨੀ ਸੌ ਛੱਤੀ।
ਹੂੰ।
ਬਸ ਉਹਦੇ ਨਾਲ ਉਹ ਘਰ ਦੇ ਬਾਹਰ ਸਾਡਾ ਜਿਹੜਾ ਇੱਟਾਂ ਦਾ ਬਣਾਇਆ ਉੱਥੇ ਰੱਖ ਦੇਣਾ ਜੀ ਇਹ ਸਾਡਾ ਘਰ ਆ, ਆਹ ਐਡਰੈਸ ਆ, ਤੁਸੀਂ ਆਇਓ, ਘਰ ਘਰ ਖੇਡ ਰਹੇ ਆ। ਤੇ ਉਹ ਘਰ ਘਰ 'ਚ ਵਰਤੀ ਜਾਂਦੀ ਸੀ। ਉਹ ਜਦੋਂ ਹੁਣ ਦੇਖੀ ਨਾ ਤੇ ਘਰ 'ਚ ਹੀ ਕਿਹਾ ਵੀ ਇਹ ਕੀ ਕਰਨੀ ਆ, ਇਹ ਭੁਰੀ ਹੈ ਥੋੜੀ ਜੀ ਤੇ ਇਹਦੀ ਤੇ ਲੋੜ ਨਹੀਂ, ਇਹਨੂੰ ਸੁੱਟ ਦਈਏ। ਮੈਂ ਨਾ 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 ਇਹੀ ਤਾਂ ਰੱਖਣੀ ਆ, ਇਹ ਜਿਹੜਾ ਐਡਾ ਪੁਰਾਣਾ ਮਕਾਨ ਆ, ਇਹਨੇ ਰਹਿਣਾ ਏ ਨਹੀਂ ਰਹਿਣਾ, ਕਿ ਕੀ ਇਹਦੇ ਹਾਲਾਤ ਬਣ ਜਾਣੇ ਆ, ਹੈ ਖਾਲੀ ਉਹ ਮਕਾਨ। ਤੇ ਮੈਂ ਕਿਹਾ ਜਿਹੜੇ ਸਿੱਲ ਆ ਨਾ, ਇਹਨੇ ਹੀ ਯਾਦ ਕਰਾਉਣਾ ਕਿ ਇਹ ਮੇਰੇ ਦਾਦੇ ਦੇ ਨਾਂ ਤੇ ਇਹ ਘਰ ਬਣਿਆ ਸੀ ਤੇ ਉੱਨੀ ਸੌ ਛੱਤੀ ਚ ਬਣਿਆ ਸੀਗਾ। ਵੀ ਸਾਡੇ ਅਸੀਂ ਬੜੇ ਕਿਸਮਤ ਵਾਲੇ ਆ ਕਿ ਅਸੀਂ ਇਸ ਤਰ੍ਹਾਂ ਪੱਕਿਆਂ ਘਰਾਂ 'ਚ ਖੇਡੇ ਮੱਲੇ ਆ ਔਰ ਉੱਥੇ ਜੰਮੇ ਪਲੇ ਆ। ਤੇ ਮੈਨੂੰ ਇੱਕਦਮ ਲੱਗਾ ਕਿ ਨਹੀਂ ਨਹੀਂ, ਮੈਂ ਇਹ ਨਹੀਂ ਕਿਸੇ ਨੂੰ ਮਤਲਬ ਇਹ ਰੱਖਣੀ ਹੀ ਰੱਖਣੀ ਹੈ, ਜਿੱਥੇ ਵੀ ਜਾਣਾ ਹੈ ਨਾਲ ਜਾਓ, ਮੇਰੇ ਬਾਅਦ ਜਿਹਨੂੰ ਲੱਗਦਾ ਕਿ ਨਹੀਂ ਲੋੜ ਹੈਗੀ ਉਹ ਸ਼ਾਇਦ ਉਹ ਉਹਨੂੰ ਡਿਸਪੋਜ਼ ਆਫ ਕਰ ਦੇਵੇ। ਬਰਤਨ ਆ ਜਿਹੜੇ ਤੁਸੀਂ ਜਦੋਂ ਕਿਹਾ ਹਮਾਮ ਵੇਚਣਾ, ਹੁਣ ਜਦੋਂ ਕਿਤੇ ਵਿਰਸੇ ਦੀ ਕੋਈ ਉਹ ਲੱਗੀ ਹੁੰਦੀ ਆ ਨਾ ਐਗਜ਼ੀਬਿਸ਼ਨ ਜਾਂ ਕੰਪੀਟੀਸ਼ਨ ਹੁੰਦਾ, ਬੱਚਿਆਂ ਨੂੰ ਕਹੀਦਾ ਤੁਹਾਡੇ ਕੋਲ ਪੁਰਾਣੇ ਬਾਗ ਫੁਲਕਾਰੀਆਂ ਕੋਈ ਪੁਰਾਣੇ ਭਾਂਡੇ ਆ। ਅੱਛਾ ਪਿੰਡਾਂ ਵਾਲੇ ਲੈ ਵੀ ਆਉਂਦੇ ਆ ਕੜੇ ਵਾਲੇ ਗਲਾਸ, ਛੰਨੇ ਕਹਿੰਦੇ। ਪ੍ਰਿਆ ਜੀ ਮੈਂ ਆਪਣੇ ਘਰ ਕਹਿਣ ਦੀਆਂ ਵੱਡੀਆਂ ਥਾਲੀਆਂ, ਛੰਨੇ, ਗਲਾਸ, ਮੇਰੀ ਦਾਦੀ ਜੀ ਦਾ ਇਹ ਹੁੰਦਾ ਸੀਗਾ ਕਿ ਜਦੋਂ ਮਾਘੀ ਹੈ ਨਾ ਉਹ ਜਿਹੜੇ ਲਾਗੀ ਆਉਣੇ ਆ, ਕਿਸੇ ਨੂੰ ਗਾਗਰ ਦੇ ਦੇਣੀ ਆ, ਕਿਸੇ ਨੂੰ ਵੱਡੀ ਪਰਾਤ ਦੇ ਦੇਣੀ ਆ। ਤੇ ਸੱਚਮੁੱਚ ਇਹ ਪੁਰਾਣੇ ਬਰਤਨ ਸੀ ਜਿਹੜੇ ਨਾ, ਇਹ ਦੇ ਕੇ ਬਦਲਾ ਕੇ ਤੇ ਉਸ ਟਾਈਮ ਵੇਲੇ ਦੇ ਨਵੇਂ ਬਰਤਨ ਲੈ ਆਓ ਕਿ ਇਹਨਾਂ ਨੇ ਰਸੋਈ ਮੱਲੀ ਹੈ, ਇਹ ਹੁਣ ਵਰਤੇ ਨਹੀਂ ਜਾਂਦੇ। ਪਰ ਜਦੋਂ ਆ ਐਗਜ਼ੀਬਿਸ਼ਨ ਵੇਖੀਦਾ ਨਾ, ਫਿਰ ਲੱਗਦਾ ਕਿ ਨਹੀਂ ਯਾਰ, ਯਾਦ ਤੇ ਇੰਨਾ ਜੀ ਹੈ। ਤੇ ਉਹ ਸਾਡੀ ਜਿਹੜੀ ਤੰਦ ਜੋੜਦੇ ਆ, ਇਹੀ ਜੋੜਦੇ ਆ ਵੀ ਅਸੀਂ ਇੰਨਾ ਚੋਂ ਹੀ ਅੱਗੇ ਆਏ ਆ, ਨਿਕਲੇ ਆ ਸਾਰੇ। ਫਿਰ ਇਹ ਮਹਿਸੂਸ ਜ਼ਰੂਰ ਹੁੰਦਾ, ਪਰ ਥਾਂ ਦੀ ਘਾਟ ਆ ਨਾ ਜਿਹੜੀ, ਉਹ ਚੀਜ਼ ਰਸੋਈ ਚੋਂ ਇਹ ਚੀਜ਼ਾਂ। ਹੁਣ ਮੇਰੇ ਕੋਲ ਮੇਰੇ ਨਾ ਨਾਨਾ ਜੀ ਦੇ ਟਾਈਮ ਦੇ ਪਏ ਆ, ਉਹ ਕਿਤੇ ਭੂਟਾਨ, ਮੇਰੇ ਨਾਨਾ ਜੀ ਬੋਟਨੀ ਦੇ ਪ੍ਰੋਫੈਸਰ ਸੀਗੇ ਤੇ ਉਹਨਾਂ ਭੂਟਾਨ ਸੀਗੇ ਡੈਪੂਟੇਸ਼ਨ ਤੇ ਕਿਤੇ ਗਏ, ਤੇ ਉੱਥੋਂ ਦੇ ਸੂਪ ਬੋਲਸ ਆ ਪਏ, ਉਹ ਇੰਨੇ ਸੋਹਣੇ ਅੱਜ ਵੀ ਹੈਗੇ ਆ। ਦੋ ਵਰਤਣੇ ਨਹੀਂ ਆ ਉਹ, ਮੈਂ ਪਏ ਨੇ ਕਿ ਵਰਤੇ ਕਿਤੇ ਟੁੱਟ ਨਾ ਜਾਣ, ਪਰ ਯਾਦ ਆ ਉਹਨਾਂ ਦੀ ਪਈ ਹੋਈ ਉਹ।
ਜੀ ਬਿਲਕੁਲ, ਕਿਉਂਕਿ ਮੇਰੇ ਤਾਇਆ ਜੀ ਹੁਣ ਤੁਸੀਂ ਦੇਖ ਲਓ, ਉਹ ਤਕਰੀਬਨ ਨੱਬੇ ਸਾਲਾਂ ਦੇ ਹੋ ਗਏ ਨੇ, ਤੇ ਉਸ ਜ਼ਮਾਨੇ ਦੇ ਵਿੱਚ ਉਹ ਇੰਗਲੈਂਡ ਪੜ੍ਹਨ ਗਏ ਸੀਗੇ, ਤੇ ਉੱਥੋਂ ਇੰਗਲੈਂਡ ਤੋਂ ਹੋਰ ਆਸ-ਪਾਸ ਦੇ ਦੇਸ਼ਾਂ ਵਿੱਚ ਉਹਨਾਂ ਦਾ ਜਾਣਾ ਹੋਇਆ, ਤੇ ਅੱਜ ਤੋਂ ਸ਼ਾਇਦ ਉਹ ਪੰਜਾਹ ਸਾਲ ਪੁਰਾਣੀ crockery ਹੋਏਗੀ ਜਿਸ ਨੂੰ ਅਸੀਂ ਅੱਜ ਤੱਕ ਯੂਜ਼ ਨਹੀਂ ਕੀਤਾ। ਔਰ ਉਹ ਪੂਰੇ ਦੇ ਪੂਰੇ ਡਿਨਰ ਸੈਟਸ ਨੇ ਜਿਨ੍ਹਾਂ ਦੇ ਪਿੱਛੇ ਪ੍ਰੋਪਰ ਸਟੈਂਪ ਲੱਗੀ ਹੁੰਦੀ ਹੈ। ਇੱਕ ਫਰਾਂਸ ਤੋਂ ਲੈ ਕੇ ਆਏ ਸੀ ਔਰ ਇੱਕ ਉਹ ਇੰਗਲੈਂਡ ਤੋਂ ਲੈ ਕੇ ਆਏ ਸੀ, ਉਹ ਹਜੇ ਵੀ ਸਜਾ ਕੇ ਰੱਖੇ ਹੋਏ ਹੈ। ਤੇ ਮੇਰੇ ਮਦਰ ਕਹਿੰਦੇ ਰਹਿੰਦੇ ਨੇ ਇਹਨਾਂ ਨੂੰ ਵਰਤ ਲਿਆ ਕਰੋ, ਇਹਨਾਂ ਨੂੰ ਵਰਤ ਲਿਆ ਕਰੋ। ਔਰ ਉਹ ਵਰਤਣ ਦਾ ਕਦੀ ਸਾਡਾ ਜਿਗਰਾ ਵੀ ਨਹੀਂ ਹੋਇਆ, ਕਿਉਂਕਿ ਸਾਨੂੰ ਬਚਪਨ 'ਚ ਕਦੀ ਉਹਨੂੰ ਵਰਤਣ ਨਹੀਂ ਦਿੱਤਾ। ਹੁਣ ਸਾਨੂੰ ਲੱਗਦਾ ਨਹੀਂ ਅਸੀਂ ਸਾਂਭ ਕੇ ਰੱਖਣਾ ਹੈ, ਪਰ ਹਰ ਸਾਲ ਇੱਕ ਰਿਚੁਅਲ ਹੁੰਦਾ, ਔਰ ਉਹ ਰਿਚੁਅਲ ਇਹ ਹੁੰਦਾ ਕਿ ਦੀਵਾਲੀ ਤੋਂ ਪਹਿਲਾਂ ਉਹ ਸਾਰੀ crockery ਅਸੀਂ ਬਚਪਨ ਤੋਂ ਹੀ ਕਰਦੇ ਆ ਰਹੇ ਹਾਂ, ਕੱਢ ਕੇ ਸਫਾਈ ਕਰਕੇ ਵਿੱਚ ਇੱਕ ਇੱਕ ਨੈਪਕਿਨ ਲਗਾ ਕੇ ਅਸੀਂ ਉਹਨੂੰ ਵਾਪਸ
ਫਿਰ ਵਾਪਸ ਉੱਥੇ ਹੀ ਰੱਖ ਦੇਣਾ।
ਹਾਂਜੀ।
ਔਰ ਇਹ ਵੈਸੇ ਮੈਨੂੰ ਸ਼ੌਕ ਹੈ crockery ਦਾ, ਜਿਵੇਂ ਆਏ ਤੇ ਮੇਰਾ ਹੁੰਦਾ ਕਿ ਇੱਕ ਵਾਰੀ ਨਾ ਇਹਨੂੰ ਵਰਤਿਆ ਜਾਵੇ, ਥੋੜਾ ਜਿਹਾ ਕੁਝ ਖਾਦਾ ਪੀਤਾ ਜਾਏ, ਫਿਰ ਧੋ ਕੇ ਰੱਖ ਦਿਓ। ਹੌਸਲਾ ਨਹੀਂ ਪੈਂਦਾ ਕਿਉਂਕਿ ਸਾਰੀ ਟੁੱਟ ਭੱਜ ਵਾਲੀ crockery ਹੁੰਦੀ ਹੈ, ਤਾਂ ਕਰਕੇ। ਇਸੇ ਤਰ੍ਹਾਂ ਮੇਰੇ ਕੋਲ ਇੱਕ ਦੁਪੱਟਾ ਪਿਆ ਮੇਰੇ ਸਭ ਤੋਂ ਵੱਡੇ ਤਾਈ ਜੀ ਦਾ, ਔਰ ਬਸ ਉਹ ਕਈ ਵਾਰੀ ਆਇਆ ਕਿ ਉਹ ਨਾ ਆਫ ਵਾਈਟ ਜਿਹਾ ਬੜਾ ਸੋਹਣਾ ਗੋਲਡਨ ਬਾਰਡਰ ਤੇ, ਕਿ ਇਹਨੂੰ ਰੰਗ ਕਰਾ ਲਿਆ ਜਾਏ। ਫਿਰ ਮੈਂ ਕਿਹਾ ਨਹੀਂ ਨਹੀਂ, ਵਰਤਣਾ ਹੀ ਕਾਹਦੇ ਲਈ, ਰੱਖ ਛੱਡੋ, ਬਸ ਇੱਕ ਯਾਦ ਆ ਨਾਲ ਪਈ ਆ, ਇਹ ਨਾਲ ਹੀ ਜਾਣੀ ਹੈ। ਸੋ ਕਿਤੇ ਨਾ ਕਿਤੇ ਬਹੁਤ ਸਾਰਾ ਸਮਾਨ ਸਾਡੇ ਕੋਲ, ਖਾਸ ਕਰਕੇ ਜਿਵੇਂ ਜਿਹੜੀ ਸ਼ੁਰੂ 'ਚ ਤੁਸੀਂ ਗੱਲ ਕੀਤੀ ਹੈ ਕਿ ਕੱਪੜੇ ਜਿਹੜੇ ਅਸੀਂ ਨਹੀਂ ਯੂਜ਼ ਕਰ ਰਹੇ, ਨਹੀਂ ਪਾ ਰਹੇ, ਉਹ ਜ਼ਰੂਰ ਸਾਨੂੰ ਡਿਸਪੋਜ਼ ਆਫ ਕਰਨੇ ਚਾਹੀਦੇ ਆ। ਦੀਵਾਲੀ ਵਾਲੀ ਗੱਲ ਕਿ ਕਿਤੇ ਨਾ ਕਿਤੇ ਸਾਨੂੰ ਨਾ ਸੀਜ਼ਨਲ ਸਫਾਈ ਕਰਨੀ ਚਾਹੀਦੀ ਹੈ। ਜਿਹੜੀਆਂ ਚੀਜ਼ਾਂ ਅਸੀਂ ਨਹੀਂ ਵਰਤਣੀਆਂ, ਇਹ ਜਿਵੇਂ ਬਾਹਰ ਦੇ ਮੁਲਕਾਂ 'ਚ ਹੁੰਦਾ ਹੈ ਕਿ ਉਹ ਬਾਹਰ ਡਿਸਪੋਜ਼ ਆਫ ਕੀ ਕਰਦੇ ਆ ਕਿ ਬਾਹਰ ਰੱਖ ਦਿੰਦੇ ਆ ਘਰ ਦੇ, ਕਿ ਜੇ ਕਿਸੇ ਨੂੰ ਚਾਹੀਦੀ ਹੈ ਉਹ ਲੈ ਜਾਵੇ।
ਤੇ ਇਹ ਚੀਜ਼ ਇੱਥੇ ਵੀ ਆ ਗਈ ਆ। ਮੈਂ ਅੰਮ੍ਰਿਤਸਰ ਦੇਖਿਆ ਸੀਗਾ, ਉਹ ਨਾ ਉਹਨਾਂ ਨੇ ਇੱਕ ਜਗ੍ਹਾ ਬਣਾਈ ਆ, ਉੱਥੇ ਕੱਪੜਿਆਂ ਦੇ ਢੇਰ ਲੱਗੇ ਹੁੰਦੇ ਆ ਕਿ ਤੁਸੀਂ ਉੱਥੇ ਰੱਖ ਦਿਓ, ਜਿਹੜੇ ਲੋੜਵੰਦ ਆ ਉੱਥੋਂ ਆਪੇ ਚੁਣ ਕੇ ਲੈ ਜਾਣ।
ਹੂੰ ਹੂੰ
ਤੇ ਇਹ ਚੀਜ਼ਾਂ ਜੇ ਅਸੀਂ ਕਰ ਲਈਏ, ਕੁਝ ਇੱਕ ਸਫਾਈ ਅਸੀਂ ਕਰ ਲਾਂਗੇ, ਕੁਝ ਇੱਕ ਚੀਜ਼ਾਂ ਜਿਹੜੀਆਂ ਨੇ ਉਹ ਡਿਸਪੋਜ਼ ਆਫ ਕਰਨੀਆਂ ਬਣਦੀਆਂ ਵੀ ਨੇ, ਤੇ ਕੁਝ ਜਿਹੜੀਆਂ ਫਿਰ ਜਿਨ੍ਹਾਂ ਨਾਲ ਜਜ਼ਬਾਤ ਜੁੜੇ ਆ ਜਾਂ ਫਿਰ ਸਾਨੂੰ ਲੱਗਦਾ ਕਿ ਸਾਡੀ ਅਗਲੀ ਜਨਰੇਸ਼ਨ ਨੂੰ ਵੀ ਪਤਾ ਲੱਗਣੀਆਂ ਚਾਹੀਦੀਆਂ ਨੇ, ਉਹ ਤੇ ਰੱਖਣੀਆਂ ਬਣਦੀਆਂ ਨੇ ਆਪਣੀਆਂ।
ਹੂੰ ਹੂੰ ਹੂੰ
ਕੀ ਲੱਗਦਾ ਤੁਹਾਨੂੰ?
ਮੈਂ ਹਜੇ ਵੀ ਕਵਾਂਗੀ ਕਿ ਮੈਂ ਹਜੇ ਅਗਲੀ ਜਨਰੇਸ਼ਨ ਤੱਕ ਪਹੁੰਚੀ ਨਹੀਂ। ਮੈਨੂੰ ਲੱਗਦਾ ਮੈਂ ਆਪਣੇ ਹੀ ਹਜੇ ਇਮੋਸ਼ਨਸ ਨੂੰ ਸਮਝ ਨਹੀਂ ਪਾਈ ਹੈ ਜਾਂ ਐਕਸੈਪਟ ਨਹੀਂ ਕਰ ਪਾਈ ਹੈ। ਬਾਕੀ ਤੁਸੀਂ ਜਿਵੇਂ ਹੁਣੇ ਜ਼ਿਕਰ ਕੀਤਾ ਸੀਗਾ ਉਹ ਸਿਲ ਦਾ, ਹਨਾ, ਮੈਨੂੰ ਲੱਗਦਾ ਕਿ ਕੁਝ ਸਾਲ ਪਹਿਲੇ ਸਾਡਾ ਜਿਹੜਾ, ਮੈਂ ਹੁਣੇ ਤੁਹਾਨੂੰ ਦੱਸਿਆ, ਸਾਡਾ ਘਰ ਬਹੁਤ ਪੁਰਾਣਾ ਹੈ, ਜਿਹਦੀਆਂ ਚੌਦਾਂ ਫੁੱਟ ਉੱਚੀਆਂ ਛੱਤਾਂ ਨੇ, ਔਰ ਹਜੇ ਵੀ ਕੁਝ ਕਮਰੇ ਇਹੋ ਜਿਹੇ ਨੇ ਜਿਸ ਦੇ ਵਿੱਚ ਲਾਲ ਇੱਟਾਂ ਦੀ ਛੱਤ ਹੈ ਤੇ ਗ੍ਰੇ ਪੇਂਟ ਕੀਤੇ ਹੋਏ ਬਾਲੇ ਲੱਗੇ ਹੋਏ ਨੇ।
ਹੂੰ ਹੂੰ ਹਾਂ ਹਾਂ, ਪੁਰਾਣੇ ਘਰਾਂ 'ਚ ਬਹੁਤ ਸੋਹਣੇ ਲੱਗਦੇ ਆ।
ਹਾਂਜੀ, ਤੇ ਇੱਕ ਕਮਰੇ ਦੀ ਥੋੜੀ ਲੀਕੇਜ ਦੀ ਵਜ੍ਹਾ ਨਾਲ ਸਾਨੂੰ ਬੜੀ ਜ਼ਰੂਰਤ ਪਈ ਕਿ ਉਸ ਦੀ ਛੱਤ ਸਾਨੂੰ ਜਿਹੜੀ ਉਹ ਲੈਂਟਰ ਪਵਾਉਣਾ ਪਿਆ।
ਬਦਲਣੀ ਪਈ।
ਤੇ ਜਦੋਂ ਉਹ ਲੈਂਟਰ ਪੈ ਰਿਹਾ ਸੀ ਔਰ ਉਹ ਤੋੜ ਰਹੇ ਸੀ ਉਸ ਛੱਤ ਨੂੰ, ਉਸ ਦਿਨ ਮੇਰਾ ਮਨ ਇੰਨਾ ਉਦਾਸ ਹੋਇਆ ਕਿ ਹਾਲਾਂਕਿ ਮੇਰੇ ਫਾਦਰ ਨੇ ਮੈਨੂੰ ਸਮਝਾਇਆ ਕਿ ਇਹ ਹੋਰ ਮਜ਼ਬੂਤ ਹੋ ਜਾਏਗਾ, ਤੁਸੀਂ ਇਸ ਘਰ ਦੇ ਵਿੱਚ ਹੋਰ ਪੰਜਾਹ ਸਾਲ ਹੋਰ ਰਹਿ ਸਕੋਗੇ, ਮੈਂ ਇਸ ਨੂੰ ਇੰਨਾ ਮਜ਼ਬੂਤ ਕਰਕੇ ਜਾਊਂਗਾ ਇਸ ਘਰ ਨੂੰ, ਹਨਾ।
ਰਹਿ ਸਕਦੇ ਹੋ, ਬਿਲਕੁਲ ਬਿਲਕੁਲ।
ਪਰ ਉਹ ਤੁਹਾਨੂੰ ਅੱਛਾ ਪਤਾ ਨਹੀਂ, ਮੈਨੂੰ ਤਦ ਮੈਂ ਸਮਝ ਨਹੀਂ ਪਾ ਰਹੀ ਸੀਗੀ ਕਿ ਐਜ਼ ਅ ਮੈਂ ਬੱਚੀ ਸੀ ਤਦ, ਕਿ ਮੈਨੂੰ ਕੀ ਬੁਰਾ ਲੱਗ ਰਿਹਾ ਇਹਦੇ ਵਿੱਚ।
ਹੂੰ ਬਿਲਕੁਲ।
ਹਾਲਾਂਕਿ ਤੁਸੀਂ ਦੇਖੋ ਕਿ ਹੁਣ ਜਿਵੇਂ ਸਾਡੇ ਜਿਹੜੇ ਬੱਚੇ ਨੇ ਉਹ ਟੀਨੇਜ ਦੇ ਵਿੱਚ ਐਂਟਰ ਹੋਏ ਨੇ, ਕਦੀ ਕਦੀ ਬਚਪਨ ਦੇ ਵਿੱਚ ਮੇਰੇ ਬੇਟੇ ਨੂੰ ਇਹ ਬੜਾ ਇਨਫੀਰੀਓਰਿਟੀ ਕੰਪਲੈਕਸ ਆਉਂਦਾ ਸੀ ਕਿ ਮੈਂ ਆਪਣੇ ਦੋਸਤਾਂ ਦੇ ਘਰ ਜਾਂਦਾ, ਉਹਨਾਂ ਦੇ ਘਰ ਤਾਂ ਬੜੇ ਮਾਡਰਨ ਨੇ, ਮਾਰਬਲ ਲੱਗਾ ਹੈ ਉੱਥੇ, ਹਨਾ, ਵੱਡੀਆਂ ਕੋਠੀਆਂ ਨੇ ਔਰ ਸ਼ੀਸ਼ੇ ਦੇ ਬਨੇਰੇ ਨੇ ਉੱਥੇ ਸਾਰਾ ਕੁਝ, ਤੇ ਸਾਡਾ ਘਰ ਤਾਂ ਬਹੁਤ ਹੀ ਪੁਰਾਣਾ ਹੈ।
ਹੂੰ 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 ਹਾਂ, ਹੂੰ ਹਾਂ ਹਾਂ,
ਤੇ ਉਹਦੇ ਵਿੱਚ ਇਨਫੀਰੀਓਰਿਟੀ ਕੰਪਲੈਕਸ ਆਂਦਾ ਸੀਗਾ।
ਹੂੰ ਹੂੰ ਹੂੰ
ਪਰ ਉਹਨੂੰ ਕੁਝ ਚਿਰਾਂ ਤੋਂ ਬਾਹਰ ਰਹਿ ਰਿਹਾ, ਦੂਸਰੀ ਸਟੇਟ ਵਿੱਚ ਰਹਿ ਰਿਹਾ, ਤੇ ਹੁਣ ਜਦੋਂ ਆਇਆ ਤੇ ਉਹਨੂੰ ਉਹ ਸਾਰੀਆਂ ਚੀਜ਼ਾਂ ਦੇ ਵਿੱਚੋਂ, ਉਸ ਘਰ ਦੇ ਵਿੱਚੋਂ ਦਰਵਾਜ਼ਾ, ਈਵਨ ਤੁਸੀਂ ਦੇਖੋ ਨਾ ਸਾਡੇ ਘਰ ਦਾ ਜਿਹੜਾ ਦਰਵਾਜ਼ਾ ਹੁੰਦਾ ਉਸ ਦੇ ਖੁੱਲਣ ਦੀਆਂ ਨਾ ਕਈ ਆਵਾਜ਼ਾਂ ਹੁੰਦੀਆਂ।
ਹੂੰ
ਹਰ ਇੱਕ ਇਨਸਾਨ ਜਦੋਂ ਉਸ ਘਰ ਵਿੱਚ ਐਂਟਰ ਕਰਦਾ ਨਾ, ਉਹ ਆਵਾਜ਼ ਤੋਂ ਤੁਹਾਨੂੰ ਪਤਾ ਲੱਗ ਜਾਂਦਾ ਕਿ ਪਾਪਾ ਆ ਗਏ, ਮੰਮਾ ਆ ਗਏ ਜਾਂ ਕੌਣ ਆ ਗਿਆ।
ਹਾਂ, ਹਾਂਜੀ। ਹੂੰ ਹੂੰ
ਤੇ ਉਹ ਜਿਹੜੀਆਂ ਆਵਾਜ਼ਾਂ ਸੀ ਉਹਨਾਂ ਚੀਜ਼ਾਂ ਦੇ ਵਿੱਚੋਂ ਆ ਰਹੀਆਂ, ਉਸਨੂੰ ਉਸ ਦੇ ਵਿੱਚ ਇੰਨਾ ਆਨੰਦ ਆ ਰਿਹਾ ਸੀਗਾ ਔਰ ਉਹਨੂੰ ਲੱਗ ਰਿਹਾ ਸੀਗਾ ਕਿ ਮੈਂ ਆਪਣੇ ਘਰ ਦੇ ਵਿੱਚ ਆਪਣੇ ਮੰਜੇ ਤੇ ਬੈਠ ਕੇ ਔਰ ਮੈਂ ਲੇਟ ਕੇ ਆਪਣੀ ਬਾਲੇ ਵਾਲੀਆਂ ਛੱਤਾਂ ਔਰ ਉਹ ਪੁਰਾਣਾ ਪੱਖਾ ਦੇਖ ਰਿਹਾ। ਹਾਲਾਂਕਿ ਉਹ ਇਹ ਚੀਜ਼ਾਂ ਨਹੀਂ ਕਾਊਂਟ ਕਰ ਰਿਹਾ ਹੋਣਾ ਕਿ ਇਹ ਕਿੰਨਾ ਪੁਰਾਣਾ ਹੈ ਜਾਂ ਐਸਥੈਟਿਕਲੀ ਕਿੰਨਾ ਅੱਛਾ ਹੈ, ਪਰ ਉਹ ਉਸ ਆਪਣੀ ਅਟੈਚਮੈਂਟ ਉਹਨੂੰ ਰਿਅਲਾਈਜ਼ ਹੋ ਰਹੀ ਸੀ।
ਕਰ ਆਪਣਾ ਤੇ ਆ ਨਾ, ਈਸਟ ਔਰ ਵੈਸਟ, ਹੋਮ is Best.
ਹਾਂ ਹਾਂ, bus.
ਤੇ ਉਹ ਅਪਣੱਤ ਸੀ ਕਿ ਇਹ ਮੇਰਾ ਘਰ ਹੈ, ਅਹਿਸਾਸ ਹੋ ਗਿਆ ਇੱਕ ਤਰ੍ਹਾਂ ਦਾ ਕਿ ਇਹ ਮੇਰਾ ਘਰ ਹੈ।
ਹੂੰ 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 ਜੀ ਹੂੰ
ਦੇਖੋ ਬਈ, ਜਾਂਦੇ ਜਾਂਦੇ ਇੱਕ ਗੱਲ ਕਰਨੀ ਮੇਰੀ ਬੜੀ ਮੈਨੂੰ ਲੱਗਦਾ ਕਿ ਜ਼ਰੂਰੀ ਹੈ। ਹਰ ਵਾਰ ਕਿਹਾ ਜਾਂਦਾ ਹੈ ਕਿ ਤੁਸੀਂ ਇਹ ਪ੍ਰੋਗਰਾਮ ਦੇਖੋ, ਪ੍ਰੋਗਰਾਮ ਦੇਖ ਕੇ ਕਮੈਂਟ ਕਰੋ। ਮੈਨੂੰ ਯਕੀਨ ਹੈ ਕਿ ਤੁਸੀਂ ਵੀ ਉੱਠ ਕੇ ਪੁਰਾਣੀਆਂ ਚੀਜ਼ਾਂ ਲੱਭਣੀਆਂ ਸ਼ੁਰੂ ਕਰ ਦੇਣੀਆਂ, ਕਿਹੜੀਆਂ ਡਿਸਪੋਜ਼ ਆਫ ਕਰਨੀਆਂ। ਅੱਜ ਔਖੇ ਸੌਖੇ ਹੋ ਕੇ ਡਿਸਪੋਜ਼ ਆਫ ਕਰ ਦਿਓ। ਜਿਹੜੀਆਂ ਸਾਂਭਣ ਵਾਲੀਆਂ ਨੇ, ਅੱਗੇ ਬੱਚਿਆਂ ਨੂੰ ਦੱਸਣੀਆਂ, ਦਿਖਾਉਣੀਆਂ, ਉਹ ਜ਼ਰੂਰ ਰੱਖਿਓ। ਰਿਸ਼ਤੇ ਸਾਂਭੇ ਰਹਿੰਦੇ ਉਹਨਾਂ ਦੇ ਨਾਲ। ਪਰ Media Info Doctor Simran Sidhu YouTube channel ਜ਼ਰੂਰ ਸਬਸਕ੍ਰਾਈਬ ਕਰੋ। ਤੁਹਾਨੂੰ ਪ੍ਰੋਗਰਾਮ ਕੈਸਾ ਲੱਗਾ, ਲਾਈਕ ਕਰੋ, ਸ਼ੇਅਰ ਕਰੋ ਔਰ ਕਮੈਂਟਸ ਦੇ ਵਿੱਚ ਜਵਾਬ ਦਿਓ। ਤੁਸੀਂ ਕੋਈ ਆਪਣੀ ਰਾਏ ਦੇਣਾ ਚਾਹੁੰਦੇ ਹੋ, ਮੈਂ ਹਰ ਵਾਰ ਕਹਿੰਦੀ ਹਾਂ, ਰਾਏ ਦਿਓ ਆਪਣੀ, ਪਰ ਕਲਿੱਕ ਜ਼ਰੂਰ ਕਰੋ, ਸਬਸਕ੍ਰਾਈਬ ਕਰੋ। ਬਸ ਇੱਕ ਉਂਗਲ ਮਾਰਨੀ ਹੈ, ਸਬਸਕ੍ਰਾਈਬ ਕਰ ਲੈਣਾ। ਔਰ ਅਗਲੀ ਵਾਰ ਫਿਰ ਕੋਈ ਇਹੋ ਜਿਹਾ ਹੀ ਪ੍ਰੋਗਰਾਮ ਤੁਹਾਡੇ ਕੋਲ ਲੈ ਕੇ ਆਵਾਂਗੇ। ਤਦ ਤੱਕ ਲਈ ਮੈਨੂੰ ਸਿਮਰਨ ਨੂੰ ਤੇ ਡਾਕਟਰ ਪ੍ਰਿਆ ਨੂੰ, ਸਾਨੂੰ ਦੋਨਾਂ ਨੂੰ ਇਜਾਜ਼ਤ ਦਿਓ।
ਧੰਨਵਾਦ।
ਧੰਨਵਾਦ।